ਪਰਿਵਾਰ ਸਾਡਾ ਆਪਦਾ ਪਰਿਵਾਰ ਹੈ ਔਰ ਇਹਦੀ ਜਿਹੜੀ ਜਿਹੜਾ ਘਾਟਾ ਪੂਰਾ ਨਹੀਂ ਹੋ ਸਕਦਾ ਮਾਤਵਾ ਕੇ ਰਾਸ ਕਰਦੇ ਆਂ ਇਹ ਵਿਚਰੀ ਰੂਹ ਨੂੰ ਆਪਣੇ ਕੇ ਸਾਥ ਵਿਲਾਸ ਵਕਸ਼ਣ ਸਾਡੇ ਭਰਾ ਨੂੰ ਬਲਵਿੰਦਰ ਨੂੰ ਪਰਿਵਾਰ ਨੂੰ ਭੈਣ ਜੀ ਨੂੰ ਦੇ ਮਾਤਾ ਨੂੰ ਤੇ ਭਾਈ ਨੂੰ ਕਰਨ ਭਾਣਾ ਮੰਨਣ ਦਾ ਮਤਲਬ ਹੈ ਸਿਰ ਸਹਿਗੀਤਾ ਦਰਜਨ ਲਈ ਪਰਿਵਾਰ ਸਾਰਾ ਕਰਮਾਂ ਕਰ ਰਿਹਾ ਹੈ ਦੇਖੋ ਇਹ ਸਰਕਾਰ ਦਾ ਕੀਸ਼ਤਾ ਦੱਸ the moment we receive a communication from the military punjab sarkar it's always with our soldiers dekhde vich sab to wadh je shahidan da samman kita faujiyan da samman kita punjab sarkar ne kita assi aap equipment te khade samasya aapne kaahi de kitane todi kaafi chalaak kiti ve ohna ne ke ke uttar se sanman hai jehde shuru to leke saathe kare sada saath de re sada is te shirowad hai par hor sarkar da sanman hai ਹੋ ਤਾਂ ਸਾਡੀ ਤਾਂ ਜ਼ਿੰਮੇਦਾਰੀ ਹੈ ਸਾਡਾ ਫਰਜ਼ ਹੈ ਸਮਾਜਿਕ ਤੌਰ ਤੇ ਵੀ ਆਪਾਂ ਇੱਕ ਦੂਜੇ ਨਾਲ ਜੁੜੇ ਹੋਏ ਆ ਅਸੀਂ ਤਾਂ ਹਰ ਤਰੀਕੇ ਨਾਲ ਜੁੜੇ ਹੋਏ ਆ ਉਹ ਤਾਂ ਸਾਡੇ ਪਾਰਟੀ ਦਾ ਵਲੰਟੀਅਰ ਵੀ ਹੈ ਇਹ ਬੱਚੇ ਨੇ ਵੀ ਸਾਡੇ ਨਾਲ ਕੰਮ ਕੀਤਾ ਉਹ ਸਾਡਾ ਤਾਂ ਫਰਜ਼ ਹੈ ਵੈਸੇ ਵੀ ਅਸੀਂ ਨਾਲ ਕਿਸੇ ਪੰਜਾਬ ਸੰਗਰ ਆਪਣੇ ਬੇਇੱਜ਼ਤੀ ਨਹੀਂ ਕਰ ਸਕਦੇ ਕੁਝ ਦੇਖੋ ਇਹ ਜਿਹੜੇ ਫੌਜੀ ਹੁੰਦੇ ਨੇ ਜੀ ਉਹ ਆਰਮੀ ਦੇ ਹੁੰਦੇ ਆ ਤੁਸੀਂ ਆਰਮੀ ਦੇ ਜਦੋਂ ਕੋਈ ਕਮਿਊਨੀਕੇਸ਼ਨ ਆਉਂਦੀ ਉਸ ਤੋਂ ਬਾਅਦ ਕੋਈ ਇਨੀਸ਼ੀਏਟ ਕਰ ਸਕਦਾ ਹੈ ਉਸ ਤੋਂ ਪਹਿਲਾਂ ਕੋਈ ਸਵਾਲ ਉਠਾਇਆ ਜਾ ਸਕਦਾ ਹੈ ਅੱਗੇ ਆਕਤੀ ਵੀਰ ਤੇ ਦੇਸ਼ ਦਾ ਸਭ ਤੋਂ ਵੱਧ ਅਹਿਤ ਕਰਨ ਵਾਲੀ ਦੇਸ਼ ਦੀ ਸਿਕਿਉਰਿਟੀ ਨਾਲ ਖਿਲਵਾੜ ਕਰਨ ਵਾਲੀ ਜਿਹੜੀ ਇਹ ਯੋਜਨਾ ਹੈ ਇਹਨੂੰ ਸਕ੍ਰੈਪ ਕਰਨਾ ਚਾਹੀਦਾ ਹੈ ਬਹੁਤ ਮੰਦ ਭਾਗੀ ਘਟਨਾ ਔਰ 20 ਸਾਲ ਦਾ ਨੌਜਵਾਨ ਜਿਹਨੇ ਸ਼ਹਾਦਤ ਪ੍ਰਾਪਤ ਕੀਤੀ ਹੈ ਪਰਿਵਾਰ ਜਿਹੜਾ ਹੈ ਉਹ ਪਹਿਲਾਂ ਤੋਂ ਜਿਹੜਾ ਪਾਰਟੀ ਨਾਲ ਜੁੜਿਆ ਹੋਇਆ ਹੈ ਔਰ ਜਿਸਨੇ ਕਟਲਾ ਵਾਪਰੀ ਹੋਸਟਲ ਵੀ ਤੇ ਸ਼ਾਮ ਨੂੰ ਮੈਨੂੰ ਪਤਾ ਲੱਗਾ ਤਾਂ 8 8:30 ਵਜੇ ਉੱਧੇ ਵੀ ਗੋਣ ਤੇ ਪਰਿਵਾਰ ਦੇ ਨਾਲ ਪਰ ਜਦੋਂ ਭੈਣ ਜੀ ਨੂੰ ਪ੍ਰੋਬਲਮ ਆਈ ਪਰ ਅਸੀਂ ਹਸਪਤਾਲ ਜਾ ਕੇ ਉਹਨਾਂ ਦਾ ਲਾਸ਼ ਨਹੀਂ ਤਾ ਇਹ ਹਲਕਾ ਵੈਸੇ ਕੋਟਕਪੂਰਾ ਪਰ ਫਿਰ ਵੀ ਆਪਦੇ ਪਰਿਵਾਰ ਔਰ ਜਿਹੜੇ ਨੌਜਵਾਨ ਸਾਡੇ ਦੇਸ਼ ਲਈ ਲੜਦੇ ਆ ਉਹ ਸਾਰਿਆਂ ਦੇ ਸਾਹਮਣੇ ਹੁੰਦੇ ਉਹ ਹੱਤਾਂ ਦਾ ਹਲਕਿਆਂ ਦੇ ਵਿੱਚ ਨਹੀਂ ਬੱਚੇ ਸੋ ਬਹੁਤ ਦੁਖਦਾਈ ਗੱਲ ਹੈ ਪਰ ਬਹੁਤ ਜਿਹੜਾ ਉਹ ਅਸਹਿ ਸਦਮਾ ਹੈ ਪਰਵਾਹ ਦੇ ਲਈ ਜਾਂ ਇਲਾਕੇ ਸੇਖੋਂ ਭਾਈ ਇਹਦਾ ਇੱਕ ਲੋਹਾ ਖੜੀ ਕਰ ਰਹੇ ਆ ਪਰਵਾਰ ਵੀ ਉਹ ਵੀ ਫਿਰਾਂ ਵੀ ਕਿ ਨਾਲ ਸੈਂਟਰ ਗਵਰਨਮੈਂਟ ਨੇ ਇਹਨਾਂ ਦੀਆਂ ਨਾਂ ਖਿਲਾਸ ਕਰ ਦੇ। ਦੇਖੋ ਐ ਹੁੰਦਾ ਵੀ ਸੈਂਟਰ ਗਵਰਨਮੈਂਟ ਦੇ ਅਨਸਾਰ ਹੀ ਪੰਜਾਬ ਅਸੀਂ ਜਿਹੜਾ ਜੋ ਕੁਛ ਅਸੀਂ ਕਰਨਾ ਉਹ ਕਰਨਾ ਪਰ ਕੁਝ ਜਿਹੜੇ ਡਾਕੂਮੈਂਟਸ ਜਿਹੜੇ ਹੁੰਦੇ ਆ ਉਹ ਸੈਂਟਰ ਸਾਨੂੰ ਭੇਜੂ ਕਿ ਤੇ ਅਸੀਂ ਕੋਈ ਸਮੱਸਿਆ ਨਹੀਂ ਹੈ ਸਰਕਾਰ ਵੱਲੋਂ ਜੋ ਸਰਕਾਰ ਦੀ ਪਾਲਿਸੀ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਸਰਕਾਰ ਦੀ ਜਿਹੜੀ ਪਾਲਿਸੀ ਹੈ ਤਾਂ ਪਾਲਸੀਆਂ ਜੋ ਵੀ ਸਾਡੀ ਸਰਕਾਰ ਦੀਆਂ ਉਹ ਅਸੀਂ ਕਰਾਂਗੇ ਪਰ ਜਿਹੜੀ ਕਿਤੇ ਕੋਈ ਕਮੀ ਹੈ ਇਹ ਡਾਕੂਮੈਂਟਸ ਦੀ ਉਹ ਪੂਰੀ ਕਰਵਾ ਲਵਾਂਗੇ ਅਗਨੀ ਵੀਰ ਦੀ ਫੰਕਸ਼ਨ ਕੋਲੇ ਦੇਖਦੇ ਹਾਂ ਕਿ ਉਹ ਲਗਾਤਾਰ ਭਰਤੀ ਹਜੇ ਵੀ ਜਾਰੀ ਹੈ ਉਸ ਤੇ ਵੀ ਸਵਾਲ ਖੜੇ ਹੋ ਰਹੇ ਆ ਕਿ ਅਗਨੀ ਵੀਰ ਦੇ ਕਹਿ ਰਹੇ ਨੇ ਕਿ ਜਿੰਨੇ ਅਗਨੀ ਵੀਰ ਦੇ ਵਿੱਚ ਭਰਤੀ ਕੀਤੇ ਸਿਰਫ 4 ਸਾਲ ਦੀ ਉਹਨਾਂ ਦੀ ਜੌਬ ਹੈ ਔਰ ਕੋਈ ਉਹਨਾਂ ਨੂੰ ਮਾਨ ਸਨਮਾਨ ਨਹੀਂ ਮਿਲਦਾ ਕੋਈ ਉਹਨਾਂ ਨੂੰ ਸਹਾਰੀ ਜਿਹੜਾ ਜੋ ਵੀ ਪ੍ਰੋਸੈਸ ਹੈ ਉਹਨੇ ਸਮਝੀਏ ਦੇਖੋ ਜਦੋਂ ਦਾ ਇਹ ਭਾਜੀਪੀ ਨੇ ਅਗਨੀ ਵੀਰ ਭਰਤੀ ਕਰਨ ਦਾ ਫੈਸਲਾ ਕੀਤਾ ਤੇ ਜੇ ਇਸ ਤੇ ਪ੍ਰਧਾਨ ਮੰਤਰੀ ਮੋਦੀ ਹੈ ਪਰ ਅਸਲ ਦੇ ਵਿੱਚ ਉਹਦੀ ਮਾਨਸਿਕਤਾ ਬੀਜੇਪੀ ਹੈ ਤਾਂ ਉਦੋਂ ਤੋਂ ਵੀ ਅਸੀਂ ਇਹ ਤਾਂ ਵਿਰੋਧ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਰੈਗੂਲਰ ਅਸੀਂ ਨੌਜਵਾਨ ਫੌਜ ਚ ਭਰਤੀ ਕਰਦੇ ਸੀ ਤਜਰਬਾ ਵੀ ਚਾਹੀਦਾ ਚੰਗਾ ਦੇ ਵਿੱਚ ਲੜਨ ਵਾਸਤੇ ਤੇ ਸਾਨੂੰ ਉਹਦੇ ਵਾਸਤੇ ਜਿਹੜੇ ਅੱਗੇ ਬਹੁਤ ਕੁਝ ਚਾਹੀਦਾ ਜੇ 4 ਸਾਲ ਬਾਅਦ ਸਾਡੇ ਕੋਲ ਜੰਗ ਲੱਗ ਜਾਂਦੀ ਹੈ ਤਾਂ ਫਿਰ ਸਾਡੇ ਕੋਲ ਕੀ ਰੋਜ਼ ਛੁੱਟੀ আর ਬੇਕਾਰ ਫੌਜੀ ਬਣ ਤੁਰ ਪਾ। ਸੋ ਇਸ ਵਾਸਤੇ ਅਸੀਂ ਉੱਤੋਂ ਲੜਾਈ ਕਰ ਰਹੇ ਹਾਂ ਪਰ ਹੁਣ ਵੀ ਸਾਡੀ ਇਹ ਜੰਗ ਚੱਜੀ ਹੈ। ਰਾਜ ਸਭਾ ਦੇ ਵਿੱਚ ਲੋਕ ਸਭਾ ਦੇ ਵਿੱਚ ਸਾਡੇ ਜਿਹੜੇ ਆਪੀ ਸਹਬਾਨ ਕੋ ਇੱਥੇ ਆਵਾਜ਼ ਚੁੱਕ ਰਹੇ ਆ ਸੋ ਜਿੱਥੇ ਵੀ ਸਾਡੀ ਗਰੂਪ ਹੋਗੀ ਚਾਹ ਪੰਜਾਬ ਦੇ ਵਿੱਚ ਚਾਹ ਇਸਤੇ ਵਿੱਚ ਉਥੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਸਾਡੇ ਇਹਨਾਂ ਅਗਲੇ ਵੀਰਾਂ ਦੇ ਹੱਕ ਵਿੱਚ ਤੇ ਫੌਜ ਦੇ ਹੱਕ ਵਿੱਚ ਖੜੀ ਹੋ। ਯਾਨੀ ਕਿ ਅਗਲੇ ਵੀਰ ਤੇ ਬਿਲਕੁਲ ਵੀ ਖਲਾਫ ਨਹੀਂ ਦੰਦਿਆ ਕਰਦੇ ਉਸ ਨੂੰ ਬਰਤਨ ਲੈਣੀ ਚਾਹੀਦੀ ਹੈ ਦੇਖੋ ਜਿਹੜੀ ਚੀਜ਼ ਹੈ ਗਲਤ ਹੈ ਤੁਸੀਂ ਉਹਨਾਂ ਨੌਜਵਾਨਾਂ ਨੂੰ ਦੀ ਜਿਹੜੀ ਹੈ ਨਾ ਤਾਂ ਪੜਨ ਜੋ ਗੇ ਰਹਿਦਾ ਜਿਹੜਾ ਬੰਦਾ 20 ਸਾਲ ਦਾ 18 ਸਾਲ ਦਾ ਪੜ੍ਹਤੀ ਹੋ ਗਿਆ ਤੇ 4 ਸਾਲ ਉਹਦੇ ਅਹੀਂ ਨਿਕਲ ਗਏ ਤਾਂ ਉਹ ਕਿ ਪੜਨ ਜੋ ਕਰ ਵੀ ਨਹੀਂ ਤਾਂ ਤੁਸੀਂ ਉਹਨਾਂ ਨੂੰ ਰੈਗੂਲਰ ਪੜ੍ਹਤੀ ਕਰੋ ਇਹ ਪ੍ਰੋਸੈਸ ਸੀ ਗਲਤਾਂ ਜਿਹੜੀਆਂ ਸਾਡੇ ਨੌਜਵਾਨਾਂ ਦਾ ਭਵਿੱਖ ਹੈ ਉਹ ਖਤਰੇ ਦੇ ਵਿੱਚ ਹੈ